ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪੀ ਸੰਗਤ ਪਿਆਰਿਓ, ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਅਜਿਹੀ ਪਾਵਨ ਸਾਖੀ ਪੇਸ਼ ਕਰ ਰਹੇ ਹਾਂ ਜੋ ਸਾਡੇ ਦਿਲਾਂ ਨੂੰ ਛੂਹ ਜਾਵੇਗੀ। ਇਸ ਸਾਖੀ 'ਚ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹ ਸਿਖਾਇਆ ਕਿ ਅਸਲੀ ਅਮੀਰੀ ਕਿਸ ਵਿੱਚ ਹੈ, ਮਨ ਦੀ ਸਾਫ਼ ਗੋਈ 'ਚ ਜਾਂ ਫਿਰ ਮਾਇਆ ਦੇ ਹੰਕਾਰ ਵਿੱਚ। ਇਹ ਸਾਖੀ ਸਾਨੂੰ ਦੱਸਦੀ ਹੈ ਕਿ ਗਰੀਬ ਦੀ ਇਮਾਨਦਾਰੀ ਦੀ ਰੋਟੀ ਅਤੇ ਅਮੀਰ ਦੇ ਸ਼ੋਸ਼ਣ ਦੀ ਰੋਟੀ 'ਚ ਕੀ ਫਰਕ ਹੁੰਦਾ ਹੈ। ਆਓ ਸੰਗਤ ਜੀ, ਪੂਰੇ ਮਨ ਨਾਲ, ਪੂਰੀ ਸ਼ਰਧਾ ਨਾਲ ਇਸ ਦਿਵਯ ਸਾਖੀ ਨੂੰ ਸੁਣੀਏ। ਗੁਰੂ ਨਾਨਕ ਦੇਵ ਜੀ ਆਪਣੀ ਉਦਾਸੀਆਂ ਦੌਰਾਨ ਇੱਕ ਵਾਰ ਐਮਨਾਬਾਦ ਨਗਰ 'ਚ ਪਹੁੰਚੇ। ਉੱਥੇ ਇੱਕ ਗਰੀਬ ਬੜਈ ਰਹਿੰਦਾ ਸੀ ਜਿਸ ਦਾ ਨਾਮ ਭਾਈ ਲਾਲੋ ਸੀ। ਭਾਈ ਲਾਲੋ ਬੜਾ ਸਰਲ, ਇਮਾਨਦਾਰ ਅਤੇ ਮਿਹਨਤਕਸ਼ ਇਨਸਾਨ ਸੀ। ਉਹ ਆਪਣੀ ਮਿਹਨਤ ਦੀ ਕਮਾਈ ਵਿੱਚ ਗੁਜ਼ਾਰਾ ਕਰਦਾ ਸੀ। ਜਦੋਂ ਭਾਈ ਲਾਲੋ ਨੂੰ ਪਤਾ ਲੱਗਿਆ ਕਿ ਗੁਰੂ ਨਾਨਕ ਦੇਵ ਜੀ ਸ਼ਹਿਰ ਵਿੱਚ ਆਏ ਹੋਏ ਨੇ, ਤਾਂ ਉਹ ਦੌੜਦਾ ਦੌੜਦਾ ਗੁਰੂ ਜੀ ਦੇ ਕੋਲ ਪਹੁੰਚਿਆ। ਉਸਨੇ ਬੜੀ ਸ਼ਰਧਾ ਨਾਲ ਗੁਰੂ ਜੀ ਨੂੰ ਮੱਥਾ ਟੇਕਿਆ ਅਤੇ ਬੋਲਿਆ, ਮਹਾਰਾਜ, ਮੇਰਾ ਛੋਟਾ ਜਿਹਾ ਘਰ ਹੈ, ਪਰ ਮੇਰਾ ਦਿਲ ਬੜਾ ਹੈ, ਕਿਰਪਾ ਕਰਕੇ ਮੇਰੇ ਘਰ ਪਧਾਰੋ। ਗੁਰੂ ਨਾਨਕ ਦੇਵ ਜੀ ਭਾਈ ਲਾਲੋ ਦੀ ਸੱਚੀ ਸ਼ਰਧਾ ਦੇਖ ਉਸਦੇ ਘਰ ਚਲੇ ਗਏ। ਭਾਈ ਲਾਲੋ ਨੇ ਬੜੇ ਪਿਆਰ ਨਾਲ ਆਪਣੇ ਹੱਥਾਂ ਨਾਲ ਬਣਾਈ ਸਾਦੀ ਰੋਟੀ ਅਤੇ ਸਬਜ਼ੀ ਗੁਰੂ ਜੀ ਨੂੰ ਪਰੋਸੀ। ਗੁਰੂ ਜੀ ਨੇ ਬੜੇ ਚਾਅ ਨਾਲ ਉਹ ਭੋਜਨ ਖਾਇਆ। ਭਾਈ ਲਾਲੋ ਦੀ ਸੇਵਾ, ਉਸਦੀ ਸਰਲਤਾ, ਉਸਦੀ ਇਮਾਨਦਾਰੀ, ਇਨ ਸਭ ਚੀਜ਼ਾਂ ਨੇ ਗੁਰੂ ਜੀ ਦੇ ਮਨ ਨੂੰ ਛੂਹ ਲਿਆ। ਉਸੀ ਸ਼ਹਿਰ ਵਿੱਚ ਇੱਕ ਵੱਡਾ ਅਮੀਰ ਜ਼ਮੀਂਦਾਰ ਰਹਿੰਦਾ ਸੀ ਜਿਸ ਦਾ ਨਾਮ ਮਲਿਕ ਭਾਗੋ ਸੀ। ਉਹ ਬਹੁਤ ਘਮੰਡੀ ਅਤੇ ਜ਼ਾਲਿਮ ਇਨਸਾਨ ਸੀ। ਉਹ ਗਰੀਬਾਂ ਨੂੰ ਸਤਾਉਂਦਾ, ਉਹਨਾਂ ਤੋਂ ਜ਼ਬਰਦਸਤੀ ਕੰਮ ਕਰਾਉਂਦਾ ਅਤੇ ਉਹਨਾਂ ਦੀ ਮਿਹਨਤ ਦੀ ਸਹੀ ਕੀਮਤ ਨਹੀਂ ਦਿੰਦਾ ਸੀ। ਜਦੋਂ ਮਲਿਕ ਭਾਗੋ ਨੂੰ ਪਤਾ ਲੱਗਿਆ ਕਿ ਗੁਰੂ ਨਾਨਕ ਦੇਵ ਜੀ ਸ਼ਹਿਰ ਵਿੱਚ ਆਏ ਹੋਏ ਨੇ, ਤਾਂ ਉਸਨੇ ਸੋਚਿਆ ਕਿ ਅਗਰ ਗੁਰੂ ਜੀ ਮੇਰੇ ਘਰ ਆ ਜਾਣ ਤਾਂ ਮੇਰੀ ਇੱਜ਼ਤ ਹੋਰ ਵੱਧ ਜਾਏਗੀ। ਮਲਿਕ ਭਾਗੋ ਨੇ ਪੂਰੇ ਸ਼ਹਿਰ 'ਚ ਐਲਾਨ ਕਰਵਾ ਦਿੱਤਾ ਕਿ ਉਸਨੇ ਸਾਰੇ ਸਾਧੂ ਸੰਤਾਂ, ਬ੍ਰਾਹਮਣਾਂ ਅਤੇ ਫਕੀਰਾਂ ਲਈ ਇੱਕ ਵੱਡਾ ਭੰਡਾਰਾ ਰੱਖਿਆ ਹੈ। ਉਸਨੇ ਗੁਰੂ ਨਾਨਕ ਦੇਵ ਜੀ ਨੂੰ ਵੀ ਨਿਯੋਤਾ ਭੇਜਿਆ, ਪਰ ਗੁਰੂ ਨਾਨਕ ਜੀ ਨੇ ਉਹ ਨਿਯੋਤਾ ਕਬੂਲ ਨਹੀਂ ਕੀਤਾ। ਮਲਿਕ ਭਾਗੋ ਨੂੰ ਬੜਾ ਬੁਰਾ ਲੱਗਿਆ। ਉਸਨੇ ਦੁਬਾਰਾ ਸੰਦੇਸ਼ਾ ਭੇਜਿਆ, ਪਰ ਗੁਰੂ ਜੀ ਫਿਰ ਵੀ ਨਹੀਂ ਗਏ। ਤੀਸਰੀ ਵਾਰ ਮਲਿਕ ਭਾਗੋ ਖੁਦ ਗੁਰੂ ਜੀ ਕੋਲ ਆਇਆ ਤੇ ਬੋਲਿਆ, ਮਹਾਰਾਜ, ਮੈਂਨੇ ਇਤਨਾ ਬੜਾ ਭੰਡਾਰਾ ਲਗਾਇਆ ਹੈ, ਸਾਰੇ ਸਾਧੂ ਸੰਤ ਆਏ ਹੋਏ ਨੇ, ਪਰ ਤੁਸੀਂ ਨਹੀਂ ਆਏ। ਕੀ ਮੈਂ ਤੁਹਾਡੇ ਲਾਇਕ ਨਹੀਂ? ਗੁਰੂ ਨਾਨਕ ਦੇਵ ਜੀ ਨੇ ਸ਼ਾਂਤੀ ਨਾਲ ਕਿਹਾ, ਮਲਿਕ ਭਾਗੋ, ਅਸੀਂ ਭਾਈ ਲਾਲੋ ਦੇ ਘਰ ਠਹਿਰੇ ਹਾਂ, ਅਸੀਂ ਉੱਥੇ ਖੁਸ਼ ਹਾਂ।
ਮਲਿਕ ਭਾਗੋ ਬੋਲਿਆ, ਪਰ ਭਾਈ ਲਾਲੋ ਤਾਂ ਇੱਕ ਗਰੀਬ ਬੜਈ ਹੈ, ਮੇਰੇ ਕੋਲ ਸਭ ਕੁਝ ਹੈ, ਧਨ, ਦੌਲਤ, ਐਸ਼ਵਰੇ, ਤੁਸੀਂ ਮੇਰੇ ਘਰ ਆਓ, ਮੈਨੇ ਛੱਪਨ ਭੋਗ ਲਗਾਏ ਹੋਏ ਨੇ। ਗੁਰੂ ਜੀ ਮੁਸਕਰਾ ਕੇ ਬੋਲੇ, ਅਗਰ ਤੁਸੀਂ ਜ਼ਿੱਦ ਕਰਦੇ ਹੋ ਤਾਂ ਠੀਕ ਹੈ, ਅਸੀਂ ਚੱਲਦੇ ਹਾਂ। ਗੁਰੂ ਜੀ ਭਾਈ ਮਰਦਾਨਾ ਜੀ ਦੇ ਨਾਲ ਮਲਿਕ ਭਾਗੋ ਦੇ ਘਰ ਗਏ। ਉੱਥੇ ਸੱਚ 'ਚ ਬਹੁਤ ਸ਼ਾਨਦਾਰ ਇੰਤਜ਼ਾਮ ਸੀ। ਹਰ ਤਰ੍ਹਾਂ ਦੇ ਪਕਵਾਨ, ਮਿਠਾਈਆਂ, ਸੁਗੰਧਿਤ ਭੋਜਨ। ਮਲਿਕ ਭਾਗੋ ਨੇ ਬੜੇ ਘਮੰਡ ਨਾਲ ਕਿਹਾ, ਮਹਾਰਾਜ ਲੋ, ਇਹ ਸਭ ਤੁਹਾਡੇ ਲਈ ਹੈ। ਗੁਰੂ ਜੀ ਨੇ ਕਿਹਾ, ਪਹਿਲਾਂ ਭਾਈ ਲਾਲੋ ਦਾ ਭੋਜਨ ਮੰਗਵਾਓ। ਭਾਈ ਲਾਲੋ ਦੀ ਸੁੱਕੀ ਰੋਟੀ ਅਤੇ ਸਾਦੀ ਸਬਜ਼ੀ ਮੰਗਵਾਈ ਗਈ। ਫਿਰ ਗੁਰੂ ਨਾਨਕ ਦੇਵ ਜੀ ਨੇ ਇੱਕ ਹੱਥ 'ਚ ਮਲਿਕ ਭਾਗੋ ਦੀ ਸ਼ਾਨਦਾਰ ਰੋਟੀ ਲਈ ਤੇ ਦੂਜੇ ਹੱਥ 'ਚ ਭਾਈ ਲਾਲੋ ਦੀ ਸੁੱਕੀ ਰੋਟੀ। ਉਹਨਾਂ ਨੇ ਦੋਨੋਂ ਰੋਟੀਆਂ ਨੂੰ ਨਿਚੋੜਿਆ। ਮਲਿਕ ਭਾਗੋ ਦੀ ਰੋਟੀ 'ਚੋਂ ਖੂਨ ਦੀ ਬੂੰਦਾਂ ਟਪਕਣ ਲੱਗ ਪਈਆਂ ਤੇ ਭਾਈ ਲਾਲੋ ਦੀ ਰੋਟੀ 'ਚੋਂ ਦੁੱਧ ਦੀ ਧਾਰ ਵਹਿਣ ਲੱਗ ਪਈ। ਸਾਰੇ ਲੋਕ ਇਹ ਚਮਤਕਾਰ ਦੇਖ ਕੇ ਹੈਰਾਨ ਰਹਿ ਗਏ। ਗੁਰੂ ਜੀ ਨੇ ਸਮਝਾਇਆ, ਦੇਖੋ ਮਲਿਕ ਭਾਗੋ, ਤੁਹਾਡੀ ਰੋਟੀ 'ਚ ਗਰੀਬਾਂ ਦਾ ਖੂਨ ਹੈ। ਤੁਸੀਂ ਉਹਨਾਂ ਨੂੰ ਸਤਾਇਆ, ਜ਼ਬਰਦਸਤੀ ਕੰਮ ਕਰਵਾਇਆ, ਉਹਨਾਂ ਦੀ ਮਿਹਨਤ ਦੀ ਕੀਮਤ ਨਹੀਂ ਦਿੱਤੀ, ਇਸ ਲਈ ਤੁਹਾਡਾ ਭੋਜਨ ਖੂਨ ਨਾਲ ਸਨਿਆ ਹੋਇਆ ਹੈ ਅਤੇ ਭਾਈ ਲਾਲੋ ਦੀ ਰੋਟੀ 'ਚ ਉਸ ਦੀ ਇਮਾਨਦਾਰੀ ਦਾ ਦੁੱਧ ਹੈ। ਉਸਨੇ ਆਪਣੇ ਹੱਥਾਂ ਨਾਲ ਮਿਹਨਤ ਕੀਤੀ, ਕਿਸੇ ਨੂੰ ਨਹੀਂ ਸਤਾਇਆ, ਇਸ ਲਈ ਉਸ ਦੀ ਰੋਟੀ ਦੁੱਧ ਜਿਹੀ ਪਵਿੱਤਰ ਹੈ। ਮਲਿਕ ਭਾਗੋ ਦਾ ਸਿਰ ਸ਼ਰਮ ਨਾਲ ਝੁਕ ਗਿਆ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਸਨੇ ਗੁਰੂ ਜੀ ਦੇ ਚਰਨਾਂ 'ਚ ਗਿਰ ਕੇ ਮਾਫੀ ਮੰਗੀ ਅਤੇ ਕਿਹਾ, ਮਹਾਰਾਜ, ਅੱਜ ਤੁਸੀਂ ਮੇਰੀ ਅੱਖਾਂ ਖੋਲ੍ਹ ਦਿੱਤੀਆਂ। ਅੱਜ ਤੋਂ ਮੈਂ ਗਰੀਬਾਂ ਦਾ ਸ਼ੋਸ਼ਣ ਨਹੀਂ ਕਰਾਂਗਾ। ਸਭ ਨੂੰ ਉਹਨਾਂ ਦੀ ਮਿਹਨਤ ਦੀ ਪੂਰੀ ਕੀਮਤ ਦੇਵਾਂਗਾ। ਸੰਗਤ ਜੀ, ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਅਸਲੀ ਅਮੀਰੀ ਧਨ 'ਚ ਨਹੀਂ, ਇਮਾਨਦਾਰੀ 'ਚ ਹੈ। ਮਿਹਨਤ ਦੀ ਕਮਾਈ 'ਚ ਬਰਕਤ ਹੁੰਦੀ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਦੱਸਿਆ ਕਿ ਗਰੀਬ ਦੀ ਇਮਾਨਦਾਰੀ ਕਿਸੇ ਵੀ ਅਮੀਰ ਦੇ ਘਮੰਡ ਤੋਂ ਬਿਹਤਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।